ਪਿਛਲੇ ਦਿਨਾਂ ਦੇ ਵਿੱਚ ਤੁਸੀਂ ਅਜਿਹੇ ਨਾਮੀ ਲੋਕਾਂ ਨੂੰ ਟਾਰਗੇਟ ਕੀਤਾ ਤੇ ਅਜਿਹੇ ਲੋਕਾਂ ਨੂੰ ਟਾਰਗੇਟ ਕਰਨ ਦਾ ਕਾਰਨ ਕੀ?
ਹੂੰ ਇਹ ਪਖੰਡੀਆਂ ਦੀ ਗਿਣਤੀ ਬਹੁਤ ਜ਼ਿਆਦਾ। ਇਹ ਜਿਹੜਾ ਸਾਰਾ ਗਰੁੱਪ ਹੈ, ਇਹ ਸਾਰਾ ਹੀ ਚੋਰਾਂ ਦਾ।
ਜਿਨ੍ਹਾਂ ਨੂੰ ਤੁਸੀਂ ਠੱਗ ਦੇ ਨਾਮ ਦੇ ਨਾਲ ਸੰਬੋਧਿਤ ਕਰਦੇ ਹੋ, ਤੁਹਾਡੇ ਬਾਰੇ ਇਹ ਵੀ ਕਿਹਾ ਜਾਂਦਾ ਕਿ ਉਸੇ ਠੱਗ ਦੇ ਡੇਰੇ ਦੇ ਵਿੱਚ ਵੀ ਤੁਸੀਂ ਲੰਬਾ ਸਮਾਂ ਰਹੇ ਹੋ।
ਇਹ ਸਾਰੀਆਂ ਚੀਜ਼ਾਂ ਫਿਰ ਉੱਥੋਂ ਹੀ ਪਤਾ ਲੱਗੀਆਂ। ਇਹਨਾਂ ਦਾ ਕੋਈ ਕਰੈਕਟਰ ਨਹੀਂ ਹੈ, ਜਨਾਨੀਆਂ ਨਾਲ ਇਹਨਾਂ ਦੇ ਰਿਲੇਸ਼ਨ, ਕੁੜੀਆਂ ਕੋਲੋਂ ਮਾਲਸ਼ਾਂ ਕਰਾਉਂਦੇ ਨੇ। ਇਹਨਾਂ ਦਾ ਸਿਰਫ ਇੱਕੋ ਹੀ ਮਕਸਦ ਆ, ਪੈਸਾ। ਸਦਾ ਲੋਕਾਂ ਨੂੰ ਠੱਗ ਠੁੱਕ ਕੇ ਤੇ ਆਪਣੀਆਂ ਜਾਇਦਾਦਾਂ ਬਣਾਉਣੀਆਂ। ਮਾਇਆ ਦਾ ਮੋਹ ਨਾ ਕਰੋ, ਪੈਸੇ ਦਾ ਲਾਲਚ ਨਾ ਕਰੋ, ਪੈਸਾ ਛੱਡ ਦਿਓ। ਤੇ ਪੈਸਾ ਇਹਨਾਂ ਨੇ ਕਹਿਣਾ ਕੀ ਕਿ ਇਹ ਸਾਡੀ ਟੋਕਰੀ 'ਚ ਛੱਡ ਦਿਓ। ਇਹਨਾਂ ਸਾਧਾਂ ਦੀ ਅਰਦਾਸਾਂ ਦੇ ਨਾਲ ਕੋਈ ਲਗਜ਼ਰੀ ਗੱਡੀ ਨਹੀਂ ਲੈ ਸਕਦਾ, ਪਰ ਉਹ ਜਿਹੜੇ ਆਮ ਲੋਕ ਆ ਉਹਨਾਂ ਦੇ ਸਿਰੋਂ ਇਹ ਲਗਜ਼ਰੀ ਕਾਰਾਂ ਦੇ ਵਿੱਚ ਘੁੰਮ ਸਕਦੇ ਆ। ਕਿ ਇਹਨਾਂ ਦੇ ਪਰਿਵਾਰ ਦੇ ਆਪਣੇ ਹੀ ਕਿਸੇ ਜੀਅ ਨੇ ਸਭ ਤੋਂ ਵੱਧ ਡਾਟਾ ਇਕੱਠਾ ਕਰਕੇ ਦਿੱਤਾ ਕਿ ਇਹ ਸਭ ਤੋਂ ਵੱਡਾ ਕ੍ਰਿਮੀਨਲ ਆ, ਇਹ ਜਨਤਕ ਹੋਣਾ ਚਾਹੀਦਾ। ਉੱਥੋਂ ਭਈਏ ਤੱਕ ਮੁੱਲ ਲੈ ਕੇ ਆਏ ਜਾਂਦੇ ਆ ਪ੍ਰੋਗਰਾਮ ਦੇ ਵਿੱਚ, ਸਿਰਫ ਇਕੱਠ ਦਿਖਾਉਣ ਲਈ, ਪ੍ਰੈਸ਼ਰ ਦਿਖਾਉਣ ਲਈ।
Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਵਰਾਜ। ਜੇ ਗੱਲ ਕੀਤੀ ਜਾਵੇ ਤਾਂ ਸਮੇਂ-ਸਮੇਂ ਤੇ ਪੰਜਾਬ ਦੇ ਵਿੱਚ ਪੰਜਾਬ ਦੇ ਪੱਖ ਦੇ ਵਿੱਚ ਭੂਮਿਕਾ ਨਿਭਾਉਣ ਵਾਲੇ ਲੋਕਾਂ ਨੇ ਅਹਿਮ ਭੂਮਿਕਾ ਨਿਭਾਈ ਹੈ, ਪਰ ਮੌਜੂਦਾ ਸਮੇਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਧਰਤੀ ਦੇ ਉੱਪਰ ਡੇਰਾਵਾਦ ਦੇ ਵਿੱਚ ਇੱਕ ਵੱਡਾ ਪਸਾਰਾ ਹੋਇਆ ਤੇ ਉੱਥੇ ਹੀ ਕੁਝ ਦੰਭੀ ਤੇ ਪਖੰਡੀ ਲੋਕਾਂ ਦਾ ਵੀ ਜ਼ਿਕਰ ਸਾਨੂੰ ਸਹਿਜੇ ਹੀ ਮਿਲ ਜਾਂਦਾ ਹੈ, ਜਿਹੜੇ ਕਿਤੇ ਨਾ ਕਿਤੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜੁੰਗਲ ਦੇ ਵਿੱਚ ਫਸਾਉਂਦੇ ਨੇ। ਪਰ ਦੂਜਾ ਪੱਖ ਦੇਖਿਆ ਜਾਵੇ, ਜਿੱਥੇ ਅਜਿਹੇ ਪਖੰਡੀਆਂ ਦਾ ਜ਼ਿਕਰ ਮਿਲਦਾ ਏ ਤੇ ਉੱਥੇ ਕੁਝ ਜਿਹੜੇ ਗਰਾਊਂਡ ਤੇ ਵਿਚਰ ਕੇ ਪੰਜਾਬ ਦਾ ਮਾਨਵਤਾ ਦਾ ਦਰਦ ਲੈ ਕੇ ਵਿਚਰਨ ਵਾਲੇ ਮਹਾਂਪੁਰਸ਼ਾਂ ਦੀ ਗੱਲ ਵੀ ਚੱਲਦੀ ਹੈ। ਤੇ ਅਜਿਹੇ ਤਮਾਮ ਸਾਰੇ ਲੋਕਾਂ ਨੂੰ ਲੈ ਕੇ ਹਰਮਨ ਸਿੰਘ ਬਾਜਵਾ ਨਾਮ ਦਾ ਜਿਹੜਾ ਨੌਜਵਾਨ ਹੈ, ਪਿਛਲੇ ਲਗਾਤਾਰ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਜ਼ਰੀਏ ਲੋਕਾਂ ਦੇ ਵਿੱਚ ਦੰਭੀ ਤੇ ਪਖੰਡੀ ਲੋਕਾਂ ਨੂੰ ਲੈ ਕੇ ਅਵੇਅਰਨੈਸ ਫੈਲਾਉਂਦੇ ਨਜ਼ਰ ਆਉਂਦੇ ਨੇ। ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਅਜਿਹੇ ਦੇ ਵਿੱਚ ਇਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਦੀ ਖਿਲਾਫਤ ਕਰਨਾ, ਜਿਨ੍ਹਾਂ ਲੋਕਾਂ ਦਾ ਇੱਕ ਬਹੁਤ ਵੱਡਾ ਕੇਡਰ ਮੰਨਿਆ ਜਾਂਦਾ ਹੈ, ਕੀ ਕਾਰਨ ਹੈ, ਕਿਸ ਤਰੀਕੇ ਦੇ ਨਾਲ ਇਹ ਜਿਹੜੇ ਪੂਰੇ ਸਵਾਲ ਜਵਾਬ ਹੋਣਗੇ, ਗੱਲਬਾਤ ਕਰਨ ਦਾ ਯਤਨ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਹਰਮਨ ਸਿੰਘ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਿਵੇਂ ਮੈਂ ਆਪਣੇ ਸ਼ਬਦਾਂ ਦੇ ਵਿੱਚ ਜ਼ਿਕਰ ਕੀਤਾ ਕਿ ਜਿੱਥੇ ਦੰਭੀ ਤੇ ਪਖੰਡੀ ਲੋਕਾਂ ਦਾ ਤੁਸੀਂ ਅਧਿਐਨ ਕਰਕੇ ਉਹਨਾਂ ਦਾ ਜਿਹੜਾ ਇੱਕ ਪੂਰਾ ਕਹਿ ਸਕਦੇ ਹਾਂ ਕਿ ਜੁੰਗਲ ਹੈ, ਉਹਨੂੰ ਸਮਾਜ ਦੇ ਵਿੱਚ ਜਨਤਕ ਕਰਦੇ ਹੋ, ਤੇ ਉੱਥੇ ਹੀ ਕੁਝ ਕਰਨੀ ਵਾਲੇ ਮਹਾਂਪੁਰਸ਼ ਵੀ ਮੰਨੇ ਜਾਂਦੇ।
ਹੂੰ
ਲੱਗਦਾ ਨਹੀਂ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਲੋਕਾਂ ਦੇ ਖਿਲਾਫ ਬੋਲਦੇ ਹੋ ਤਾਂ ਜਿਹੜੇ ਦੂਜੇ ਪਾਸੇ ਇੱਕ ਸੁਚੱਜੀ ਸ਼ਖਸੀਅਤ ਰੱਖਣ ਵਾਲੇ ਲੋਕ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਕਹਿ ਸਕਦੇ ਹਾਂ ਕਿ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ?
ਜਿਹੜੇ ਚੰਗੇ ਮਹਾਂਪੁਰਖ ਨੇ, ਜਿਹੜੇ ਬਹੁਤ ਸੇਵਾ ਕਰਦੇ ਆ ਕੌਮ ਦੇ ਵਿੱਚ, ਪਹਿਲਾਂ ਹੀ ਉਹਨਾਂ ਨੇ ਬੜੀਆਂ ਸੇਵਾਵਾਂ ਕੀਤੀਆਂ ਨੇ, ਆਪਾਂ ਨਾਲ ਦੀ ਨਾਲ ਉਹਨਾਂ ਬਾਰੇ ਗੱਲਬਾਤ ਕਰਦੇ ਹੀ ਰਹਿੰਦੇ ਹਾਂ।
ਹੂੰ
ਤਕਰੀਬਨ ਹਰ ਵੀਡੀਓ ਦੇ ਵਿੱਚ ਸਾਡੀ ਇੱਕ ਗੱਲ ਜ਼ਰੂਰ ਹੁੰਦੀ ਹੈ ਕਿ ਪੰਥ ਦੇ ਵਿੱਚ ਮਹਾਨ ਸ਼ਖਸੀਅਤਾਂ ਬਹੁਤ ਜ਼ਿਆਦਾ ਨੇ। ਆਪਾਂ ਹੁਣ ਲਗਾਤਾਰ ਇੰਟਰਵਿਊ ਵੀ ਉਹਨਾਂ ਦੀਆਂ ਕਰ ਰਹੇ ਆ। ਪਿੱਛੇ ਵੀ ਮੈਂ ਇੱਕ ਵੀਡੀਓ ਪਾਈ ਆ, ਮੇਰੇ ਨੇੜੇ ਇੱਕ ਗੁਰਦੁਆਰਾ ਸਾਹਿਬ ਆ, ਅਤੇ ਇੱਦਾਂ ਹੀ ਆਪਾਂ ਕੰਟੀਨਿਊ ਕਰ ਰਹੇ ਹਾਂ। ਦੂਸਰਾ, ਆਪਾਂ ਇੱਕ ਵੱਖਰਾ ਚੈਨਲ ਇਸੇ ਕਰਕੇ ਬਣਾਇਆ ਹੋਇਆ ਜਿਹੜਾ ਕਿ ਕੋਸ਼ਿਸ਼ ਦੇ ਨਾਮ 'ਤੇ ਆ। ਉਹਦੇ 'ਚ ਆਪਾਂ ਸਿੱਖ ਇਤਿਹਾਸ ਅਤੇ ਹੋਰ ਜਿਹੜੇ ਮਹਾਂਪੁਰਖਾਂ ਨੇ ਜੋ ਜੋ ਕੀਤਾ ਸਿੱਖ ਕੌਮ ਲਈ, ਉਹ ਸਾਰਾ ਆਪਾਂ ਨਾਲ ਦੀ ਨਾਲ ਦੱਸ ਦਿੰਦੇ ਹਾਂ।
ਹੂੰ
ਜਿਹੜੀ ਗੱਲ ਉਹਨਾਂ ਨੂੰ ਜਿਹੜਾ ਉਹਨਾਂ ਦੀ ਛਵੀ ਖਰਾਬ ਹੁੰਦੀ ਹੈ, ਇਹ ਬਿਲਕੁਲ ਗੱਲ ਠੀਕ ਆ ਕਿ ਉਹਨਾਂ ਦਾ ਵੀ ਇਹਦੇ 'ਚ ਨੁਕਸਾਨ ਹੁੰਦਾ ਹੈ ਅਤੇ ਉਹ ਖੁਦ ਵੀ ਚਾਹੁੰਦੇ ਨੇ, ਜਿਹੜੇ ਚੰਗੇ ਮਹਾਂਪੁਰਖ ਨੇ ਉਹ ਉਹ ਪੂਰਾ ਸਾਥ ਦਿੰਦੇ, ਉਹ ਖੁਦ ਵੀ ਚਾਹੁੰਦੇ ਨੇ ਕਿ ਜਿਹੜੇ ਭੇਖੀ ਨੇ ਉਹ ਕੌਮ ਦੇ ਵਿੱਚੋਂ ਬਿਲਕੁਲ ਖਤਮ ਹੋ ਜਾਣ।
ਹੂੰ
ਅਤੇ ਇੱਦਾਂ ਹੀ ਵਨ ਬਾਏ ਵਨ ਜਿਹੜਾ ਆਪਾਂ ਅਸੀਂ ਕੰਮ ਜਿਹੜਾ ਕਰ ਰਹੇ ਹਾਂ ਉਹ ਆਪਾਂ ਜਾਰੀ ਰੱਖਾਂਗੇ, ਜਿਹਦੇ ਨਾਲ ਜਿਹੜੇ ਪਖੰਡੀ ਆ ਉਹ ਸਾਰੇ ਖਤਮ ਹੋ ਜਾਣਗੇ ਅਤੇ ਆਪੇ ਫਿਰ ਚੰਗੇ ਮਹਾਂਪੁਰਖ ਰਹਿ ਜਾਣਗੇ ਕੌਮ ਦੇ ਵਿੱਚ।
ਹੂੰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਅਜਿਹੇ ਨਾਮੀ ਲੋਕਾਂ ਨੂੰ ਟਾਰਗੇਟ ਕੀਤਾ ਤੇ ਅਜਿਹੇ ਲੋਕਾਂ ਨੂੰ ਟਾਰਗੇਟ ਕਰਨ ਦਾ ਕਾਰਨ ਕੀ ਹੈ?
ਹੂੰ
ਨਿੱਜੀ ਖੁੰਦਕ ਹੈ ਜਾਂ ਫਿਰ ਤੁਸੀਂ ਲੋਕਾਂ ਦੇ ਮੁੱਚ ਲੋਕਾਂ ਦੇ ਵਿੱਚ ਸੱਚਮੁੱਚ ਅਵੇਅਰਨੈਸ ਲੈ ਕੇ ਜਾਣਾ ਚਾਹੁੰਦੇ ਹੋ?
ਹੂੰ ਹੂੰ ਨਿੱਜੀ ਖੁੰਦਕ ਇਹਨਾਂ 'ਚੋਂ ਕਿਸੇ ਨਾਲ ਕੋਈ ਨਹੀਂ ਮੇਰੀ ਹੈਗੀ।
ਹੂੰ
ਜਦੋਂ ਇਹ ਲੜਾਈ ਸ਼ੁਰੂ ਹੁੰਦੀ ਆ ਉਦੋਂ ਨਿੱਜ ਤੋਂ ਜ਼ਰੂਰ ਸ਼ੁਰੂ ਹੁੰਦੀ ਆ।
ਹੂੰ
ਇਹ ਸੱਚਾਈ ਆ ਕਿ ਜਦੋਂ ਇਹ ਗੱਲਾਂ ਸ਼ੁਰੂ ਹੋਈਆਂ ਸਾਧਾਂ ਵਾਲੀਆਂ, ਉਦੋਂ ਮੇਰਾ ਇੱਕ ਸਾਧ ਦੇ ਨਾਲ, ਉਹਨੂੰ ਸਰੂਪਾ ਠੱਗ ਕਹਿ ਦਿੰਦੇ ਆ, ਉਹਦੇ ਨਾਲ ਆਪਣਾ ਮੇਰਾ ਪੈਸਿਆਂ ਦਾ ਲੈਣ ਦੇਣ ਸੀਗਾ, ਜਿਹਦੇ ਤੋਂ ਇਹ ਕਹਾਣੀ ਸਾਰੀ ਸ਼ੁਰੂ ਹੁੰਦੀ ਆ। ਉਦੋਂ ਬਾਅਦ ਫਿਰ ਮੈਂ ਜਦੋਂ ਉਹਦੇ 'ਤੇ ਖੋਜ ਕਰਨਾ, ਮੈਨੂੰ ਫਿਰ ਪਤਾ ਲੱਗਦਾ ਕਿ ਇੱਥੇ ਪਖੰਡੀਆਂ ਦੀ ਗਿਣਤੀ ਬਹੁਤ ਜ਼ਿਆਦਾ, ਇਹ ਜਿਹੜਾ ਸਾਰਾ ਗਰੁੱਪ ਹੈ ਇਹ ਸਾਰਾ ਹੀ ਚੋਰਾਂ ਦਾ। ਉੱਥੋਂ ਫਿਰ ਕਹਾਣੀ ਸ਼ੁਰੂ ਹੁੰਦੀ ਆ ਅਤੇ ਫਿਰ ਆਪਾਂ ਇਹਨਾਂ 'ਤੇ ਖੋਜ ਕਰਦੇ ਹਾਂ ਅਤੇ ਜਦੋਂ ਆਪਾਂ ਉਹਦੇ 'ਤੇ ਵੀਡੀਓ ਪਾਉਂਦੇ ਹਾਂ ਅਤੇ ਵੀਡੀਓ ਪਾਉਣ ਦੇ ਨਾਲ ਨਾਲ ਜਦੋਂ ਲੋਕ ਸਾਨੂੰ ਬਾਕੀ ਬਾਬਿਆਂ ਦੀਆਂ ਕਰਤੂਤਾਂ ਦੱਸਦੇ ਆ ਅਤੇ ਉਹਦੀਆਂ ਠੱਗ ਦੀਆਂ ਵੀ ਕਰਤੂਤਾਂ ਦੱਸਦੇ ਆ, ਉਹ ਫਿਰ ਆਪਾਂ ਸੋਸ਼ਲ ਮੀਡੀਆ ਥਰੂ ਜਨਤਕ ਕਰਦੇ ਹਾਂ।
ਹੂੰ
ਫਿਰ ਸਾਨੂੰ ਲੱਗਦਾ ਹੈ ਕਿ ਇਕੱਲਾ ਆਪਣਾ ਆਪਾਂ ਸਵਾਰਥ ਨਾ ਦੇਖੀਏ, ਜਿਹੜੀਆਂ ਬਾਕੀ ਜਿਹੜੀਆਂ ਗਲਤ ਕੰਮ ਜਿਹੜੇ ਕੌਮ ਦੇ ਵਿੱਚ ਹੋ ਰਹੇ ਉਹ ਵੀ ਆਪਾਂ ਦੱਸੀਏ, ਜਿਹੜੇ ਬਾਕੀ ਸਾਧ ਨੇ ਉਹਨਾਂ ਨੂੰ ਵੀ ਐਕਸਪੋਜ਼ ਕਰੀਏ। ਇੱਥੋਂ ਫਿਰ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ ਅਤੇ ਫਿਰ ਅੱਜ ਤੁਸੀਂ ਦੇਖ ਹੀ ਰਹੇ ਹੋ ਕਾਫੀ ਐਕਸਪੋਜ਼ ਕਰ ਚੁੱਕੇ ਹਾਂ।
ਜਿਨ੍ਹਾਂ ਨੂੰ ਤੁਸੀਂ ਠੱਗ ਦੇ ਨਾਮ ਦੇ ਨਾਲ ਸੰਬੋਧਿਤ ਕਰਦੇ ਹੋ, ਤੁਹਾਡੇ ਬਾਰੇ ਇਹ ਵੀ ਕਿਹਾ ਜਾਂਦਾ ਕਿ ਉਸੇ ਠੱਗ ਦੇ ਡੇਰੇ ਦੇ ਵਿੱਚ ਵੀ ਤੁਸੀਂ ਲੰਬਾ ਸਮਾਂ ਰਹੇ ਹੋ।
ਹਾਂ, ਰਿਹਾ ਵਾਂ ਉੱਥੇ, ਪਰ ਮੈਂ ਰੈਂਟ 'ਤੇ ਰੂਮ ਲੈ ਕੇ ਰਿਹਾ ਸੀਗਾ। ਮੈਂ ਉਹਦਾ ਕੋਈ ਚੇਲਾ ਨਹੀਂ ਹੈਗਾ, ਨਾ ਮੈਂ ਕੋਈ ਉਹਦੇ ਨਾਲ ਕੋਈ ਦੀਵਾਨ ਜਾਂ ਕੋਈ ਢੋਲਕੀ ਚਿਮਟਾ ਵਜਾਇਆ।
ਹੂੰ ਹੂੰ
ਮੈਂ ਇੱਕ ਕਾਰੋਬਾਰੀ ਬੰਦਾ ਵਾਂ।
ਹੂੰ
ਬਿਜ਼ਨਸ ਦੇ ਸਿਲਸਿਲੇ 'ਚ ਮੇਰੀਆਂ ਗੱਡੀਆਂ ਜਿਹੜੀਆਂ ਉਹਨਾਂ ਦੇ ਡੇਰੇ 'ਚ ਪਾਰਕ ਹੁੰਦੀਆਂ ਸੀ ਅਤੇ ਇਸ ਚੱਕਰ 'ਚ ਬਸ ਉਹਦੇ ਨਾਲ ਰਹੇ ਹਾਂ। ਅਤੇ ਉਹ ਮੈਂ ਸੋਚਦਾ ਕਿ ਉੱਥੇ ਰਹਿਣਾ ਵੀ ਇੱਕ ਬੜੀ ਵਧੀਆ ਗੱਲ ਮੇਰੇ ਵਾਸਤੇ ਸਾਬਤ ਹੋਈ ਹੈ, ਕਿਉਂਕਿ ਜੇ ਉੱਥੇ ਮੈਂ ਰਹਿੰਦਾ ਨਾ ਤਾਂ ਮੈਨੂੰ ਅਸਲੀਅਤ ਨਾ ਪਤਾ ਲੱਗਦੀ।
ਕਿਸ ਤਰ੍ਹਾਂ ਦੀ ਅਸਲੀਅਤ?
ਅਸਲੀਅਤ ਜਿੱਦਾਂ ਉੱਥੇ ਜਿਹੜੇ ਹੋਰ ਵੀ ਡੇਰੇਦਾਰ ਹੋਰ ਵੀ ਸਾਧ ਆਉਂਦੇ ਸੀ ਜਿਹੜੇ, ਉਹ ਫਿਰ ਉਹਨਾਂ ਨਾਲ ਗੱਲਬਾਤ ਕਰਕੇ ਪਤਾ ਲੱਗਦਾ ਸੀਗਾ ਕਿ ਇਹ ਸ ਅਸਲੀਅਤ ਜਿਹੜੀ ਸਟੇਜ ਆ ਉੱਥੇ ਗੱਲਬਾਤ ਹੋਰ ਹੁੰਦੀ ਆ, ਬੈਕ ਸਟੇਜ 'ਤੇ ਗੱਲਬਾਤ ਹੋਰ ਹੁੰਦੀ ਆ, ਅਤੇ ਜਦੋਂ ਆਪਣੇ ਕਮਰਿਆਂ ਦੇ ਵਿੱਚ ਵੜ ਜਾਂਦੇ ਆ ਉਦੋਂ ਨੋਟਾਂ ਦੀਆਂ ਗੱਲਾਂ ਬਾਤਾਂ ਹੋਰ ਹੁੰਦੀਆਂ ਨੇ।
ਹੂੰ
ਇਹ ਸਾਰੀਆਂ ਚੀਜ਼ਾਂ ਫਿਰ ਉੱਥੋਂ ਹੀ ਪਤਾ ਲੱਗੀਆਂ। ਜੇ ਪਤਾ ਲਾਉਣ ਲੱਗਦੀਆਂ ਤਾਂ ਅੱਜ ਮੈਂ ਖੁੱਲ੍ਹ ਕੇ ਇਹ ਗੱਲਾਂ ਸਾਰੀਆਂ ਸਾਹਮਣੇ ਨਾ ਲੈ ਕੇ ਆਉਂਦਾ। ਦੂਜਾ ਕੀ ਹੈ ਕਿ ਹੁਣ ਆਪਾਂ ਕੋਨਫੀਡੈਂਸ ਨਾਲ ਗੱਲ ਕਰਦੇ ਹਾਂ ਕਿ ਇਹ ਗੱਲਾਂ ਬਿਲਕੁਲ ਸੱਚੀਆਂ ਨੇ, ਜਿਹਦੇ 'ਚ ਜ਼ਰੂਰਤ ਹੈ ਝੂਠੀ ਸਾਬਤ ਕਰਕੇ ਦੱਸੇ ਜੋ ਜੋ ਆਪਾਂ ਗੱਲਾਂ ਕੀਤੀਆਂ ਹੁਣ ਤੱਕ।
ਹੂੰ ਹੂੰ
ਠੀਕ ਹੈ, ਇਹ ਸਾਰੀਆਂ ਚੀਜ਼ਾਂ ਉੱਥੋਂ ਸ਼ੁਰੂ ਹੁੰਦੀਆਂ ਨਾ, ਪਤਾ ਹੀ ਉੱਥੋਂ ਲੱਗਦਾ। ਜੇ ਮੈਂ ਨਾ ਹੁੰਦਾ ਤਾਂ ਫਿਰ ਮੈਨੂੰ ਪਤਾ ਨਾ ਲੱਗਦਾ।
ਹੂੰ
ਠੀਕ ਹੈ, ਇਸ ਕਰਕੇ ਮੈਨੂੰ ਲੱਗਦਾ ਕਿ ਉਹ ਪੋਜ਼ੀਟਿਵ ਰਿਹਾ ਉੱਥੇ ਰਹਿਣਾ ਵੀ।
ਜਿਹੜੇ ਜਿਹੜੇ ਸਾਧਾਂ ਨੂੰ ਅੱਜ ਤੱਕ ਤੁਸੀਂ ਨੰਗੇ ਕਰ ਚੁੱਕੇ ਹੋ, ਸੋਸ਼ਲ ਮੀਡੀਆ ਜ਼ਰੀਏ ਲੋਕਾਂ ਦੇ ਵਿੱਚ ਲੈ ਕੇ ਜਾ ਚੁੱਕੇ ਹੋ, ਕੀ ਲੱਗਦਾ ਕਿ ਉਹਨਾਂ ਦੇ ਵਿੱਚ ਸਾਰੇ ਹੀ ਕਿਰਦਾਰਹੀਨ ਹੈ?
ਜਿਹੜੇ ਆਪਾਂ ਹੁਣ ਤੱਕ ਐਕਸਪੋਜ਼ ਕੀਤੀ ਹੈ ਅਤੇ ਜਿਹੜੇ ਅੱਗੇ ਵੀ ਕਰਨੇ ਆ, ਇਹ ਸਾਰੇ ਬੰਦੇ ਇੱਕ ਤਾਂ ਸਭ ਤੋਂ ਵੱਧ ਕਰੈਕਟਰਲੈਸ ਨੇ।
ਹੂੰ
ਇਹਨਾਂ ਦਾ ਕੋਈ ਕਰੈਕਟਰ ਨਹੀਂ ਹੈ। ਜਨਾਨੀਆਂ ਨਾਲ ਇਹਨਾਂ ਦੇ ਰਿਲੇਸ਼ਨ ਆ, ਕੁੜੀਆਂ ਕੋਲੋਂ ਮਾਲਸ਼ਾਂ ਕਰਾਉਂਦੇ ਨੇ, ਜਿਹੜੇ ਆਪਾਂ ਵਨ ਬਾਏ ਵਨ ਐਕਸਪੋਜ਼ ਕਰ ਚੁੱਕੇ ਹਾਂ। ਜਿਹੜੇ ਅੱਗੇ ਵੀ ਕਰਨੇ ਆ, ਉਹਨਾਂ ਦਾ ਵੀ ਇਹੋ ਹੀ ਹਾਲ ਆ।
ਹੂੰ
ਜਿਹੜੇ ਚੰਗੇ ਕਿਰਦਾਰ ਵਾਲੇ ਆ ਨਾ, ਉਹਨਾਂ 'ਤੇ ਤਾਂ ਕੋਈ ਉਂਗਲ ਨਹੀਂ ਚੁੱਕ ਸਕਦਾ। ਉਹਨਾਂ ਨੇ ਜੋ ਜੋ ਸੇਵਾਵਾਂ ਕੀਤੀਆਂ, ਜੋ ਕੌਮ ਪ੍ਰਤੀ ਕੀਤਾ, ਸਾਰਿਆਂ ਨੂੰ ਪਤਾ। ਅਤੇ ਇਸ ਕਰਕੇ ਇਹ ਇਹ ਤਾਂ ਹੈ ਹੀ ਸਾਰੇ, ਮਤਲਬ ਇਹਨਾਂ ਦਾ ਕੋਈ ਕਰੈਕਟਰ ਹੈ ਨਹੀਂ। ਇਹਨਾਂ ਦਾ ਸਿਰਫ ਇੱਕੋ ਹੀ ਮਕਸਦ ਆ, ਪੈਸਾ, ਪੈਸਾ, ਔਰ ਜਿਹੜੇ ਵੀ ਤਰੀਕੇ ਨਾਲ ਹੋ ਸਕਦਾ ਲੋਕਾਂ ਨੂੰ ਠੱਗ ਠੁੱਗ ਕੇ ਅਤੇ ਆਪਣੀਆਂ ਜਾਇਦਾਦਾਂ ਬਣਾਉਣੀਆਂ। ਪ੍ਰਾਪਰਟੀਆਂ ਤੱਕ ਮੈਂ ਰਜਿਸਟਰੀਆਂ ਤੱਕ ਲੋਕਾਂ ਦੇ ਸਾਹਮਣੇ ਲੈ ਕੇ ਆਇਆ ਕਿ ਇਹ ਦੇਖੋ ਇੰਨੀਆਂ ਪ੍ਰਾਪਰਟੀਆਂ ਇਹਨਾਂ ਨੇ ਬਣਾਈਆਂ ਸਿਰਫ ਲੋਕਾਂ ਨੂੰ ਲੁੱਟ ਕੇ। ਕਿਸੇ ਨੂੰ ਤਾਂ ਕਹਿਣਾ ਕਿ ਦੇਖੋ ਜੀ ਮਾਇਆ ਦਾ ਮੋਹ ਨਾ ਕਰੋ, ਪੈਸੇ ਦਾ ਲਾਲਚ ਨਾ ਕਰੋ, ਪੈਸਾ ਛੱਡ ਦਿਓ, ਅਤੇ ਪੈਸਾ ਇਹਨਾਂ ਨੇ ਕਹਿਣਾ ਕੀ ਕਿ ਇਹ ਸਾਡੀ ਟੋਕਰੀ 'ਚ ਛੱਡ ਦਿਓ, ਕਿ ਤੁਸੀਂ ਪੈਸੇ ਦਾ ਮੋਹ ਛੱਡ ਦਿਓ ਅਤੇ ਅਸੀਂ ਚੁੱਕ ਲੈਣਾ ਵਾ।
ਹੂੰ
ਉਹੀ ਇਹੋ ਜਿਹੀਆਂ ਗੱਲਾਂ ਸੁਣਾ ਸੁਣਾ ਕੇ ਸਾਡਾ ਪੈਸਾ ਲੁੱਟ ਲਿਆ ਅਤੇ ਆਪਣਾ ਇਕੱਠਾ ਕਰ ਲਿਆ। ਇਹਨਾਂ ਸਾਧਾਂ ਦੀ ਅਰਦਾਸਾਂ ਦੇ ਨਾਲ ਕੋਈ ਲਗਜ਼ਰੀ ਗੱਡੀ ਨਹੀਂ ਲੈ ਸਕਦਾ, ਪਰ ਉਹ ਜਿਹੜੇ ਆਮ ਲੋਕ ਆ ਉਹਨਾਂ ਦੇ ਸਿਰੋਂ ਇਹ ਲਗਜ਼ਰੀ ਕਾਰਾਂ ਦੇ ਵਿੱਚ ਘੁੰਮ ਸਕਦੇ ਆ।
ਹੂੰ
ਇੱਥੋਂ ਤੱਕ ਇਹਨਾਂ ਦੀ ਲੁੱਟ ਖਸੁੱਟ ਹੈ ਅਤੇ ਬਾਕੀ ਆਉਂਦੇ ਸਮੇਂ 'ਚ ਨਾਲ ਦੀ ਨਾਲ ਜਾਰੀ ਰਹੂਗੀ।
ਜਿਹੜੀਆਂ ਖਾਸ ਕਰ ਤੁਹਾਡੀਆਂ ਜਾਣਕਾਰੀਆਂ ਨਾਲ ਜੇ ਜਿਹੜੇ ਤੁਸੀਂ ਤੱਥ ਬਾਹਰ ਲੈ ਕੇ ਆ ਆਏ ਹੋ, ਕਿਤੇ ਨਾ ਕਿਤੇ ਹੈਰਾਨ ਕਰਨ ਵਾਲੇ ਨੇ, ਤੇ ਕੀ ਲੱਗਦਾ ਕਿ ਅਜਿਹੇ ਤੱਥਾਂ ਨੂੰ ਬਾਹਰ ਲੋਕਾਂ ਦੇ ਵਿੱਚ ਲਿਆਉਣ ਵਾਸਤੇ ਫਿਰ ਜਿਹੜਾ ਤੁਹਾਡਾ ਰੋਡ ਮੈਪ ਕਿਸ ਤਰ੍ਹਾਂ ਦਾ ਹੁੰਦਾ, ਕਿਵੇਂ ਜਾਣਕਾਰੀ ਕੱਢ ਕੇ ਲੈ ਕੇ ਆਉਂਦੇ ਉੱਥੋਂ ਦੇ ਜਿਹੜੇ ਸਾਧਾਂ ਦੇ ਨਾਲ ਜਾਂ ਜਿਹੜੇ ਉੱਥੋਂ ਦੇ ਕਹਿ ਸਕਦੇ ਹਾਂ ਕਿ ਆਪਣੇ ਆਪ ਨੂੰ ਸੰਤ ਕਹਾਉਣ ਵਾਲੇ ਲੋਕਾਂ ਦੇ ਨਾਲ ਰਾਬਤੇ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਨਾਲ ਸੰਪਰਕ ਕਰਦੇ ਹੋ ਜਾਂ ਫਿਰ ਹੋਰ ਕੋਈ ਆਈਡੀਓਲੋਜੀ ਅਪਣਾਉਂਦੇ ਹੋ?
ਦੇਖੋ ਜੀ, ਕੋਈ ਵੀ ਸਾਧ ਖੋਲ੍ਹਣ ਦੇ ਵਿੱਚ ਨਾ ਸਾਨੂੰ ਕਿਤੇ ਵੀ ਇੱਦਾਂ ਬਹੁਤਾ ਭੱਜਣ ਦੀ ਲੋੜ ਨਹੀਂ ਪੈਂਦੀ।
ਹੂੰ
ਜੋ ਹੁਣ ਤੱਕ ਆਪਾਂ ਦੇਖਿਆ, ਇਹ ਮਹਾਰਾਜ ਦੀ ਕਿਰਪਾ ਹੈ, ਗੁਰੂ ਸਾਹਿਬ ਦੀ, ਆਪੇ ਸਾਰੀਆਂ ਚੀਜ਼ਾਂ ਸਾਡੇ ਕੋਲ ਆਉਂਦੀਆਂ ਨੇ। ਕੋਈ ਇੱਕ ਦੋ ਕੇਸ ਹੋਏ ਆ ਜਿਹਦੇ 'ਚ ਸਾਨੂੰ ਕੁਛ ਚੀਜ਼ਾਂ ਇਕੱਠੀਆਂ ਕਰਨ ਵਾਸਤੇ, ਜਿੱਦਾਂ ਹੁਣ ਪ੍ਰਿਤਪਾਲ ਸਿੰਘ ਦਾ ਜਦੋਂ ਆਪਾਂ ਐਕਸਪੋਜ਼ ਕੀਤਾ, ਇਹਦੀਆਂ ਫੋਟੋਆਂ ਲੱਭਣ ਵਾਸਤੇ ਸਾਨੂੰ ਬੜੀ ਦੂਰ ਦੂਰ ਤੱਕ ਜਾਣਾ ਪਿਆ। ਇਹਦੀ ਇੱਕ ਸਾਨੂੰ ਇੱਕ ਵੀ ਸੀ ਆਰ ਦੀ ਕੈਸਟ ਚਾਹੀਦੀ ਸੀ, ਉਹ ਲੱਭਣ ਵਾਸਤੇ ਆਪਾਂ ਬੜਾ ਸੰਘਰਸ਼ ਕੀਤਾ। ਕੁਛ ਕੁ ਚੀਜ਼ਾਂ ਨੇ, ਬਾਕੀ ਇਹਨਾਂ ਨੇ ਕੰਮ ਇੰਨੇ ਗਲਤ ਕੀਤੇ ਆ, ਇਹਨਾਂ ਦੇ ਨਾਲ ਦੇ ਜਿੰਨੇ ਬੰਦੇ ਆ ਸਾਰੇ ਇਹਨਾਂ ਤੋਂ ਔਖੇ ਹੁੰਦੇ ਆ। ਇਹਨਾਂ ਦੇ ਨਾਲ ਜਿਹੜੇ ਪੁਰਾਣੀ ਸੰਗਤ ਰਹਿ ਚੁੱਕੀ ਹੁੰਦੀ ਆ, ਪੁਰਾਣੇ ਇਹਨਾਂ ਦੇ ਪ੍ਰਸ਼ੰਸਕ ਹੁੰਦੇ ਆ, ਸਾਰੇ ਇਹਨਾਂ ਤੋਂ ਤੰਗ ਹੁੰਦੇ ਆ।
ਹੂੰ
ਔਰ ਹੁਣ ਤੱਕ ਸਾਰਿਆਂ ਕੇਸਾਂ 'ਚ ਇੱਦਾਂ ਹੀ ਹੋਇਆ ਕਿ ਇਹਨਾਂ ਦੇ ਪਰਿਵਾਰ ਦੇ ਆਪਣੇ ਹੀ ਕਿਸੇ ਜੀਅ ਨੇ ਸਭ ਤੋਂ ਵੱਧ ਡਾਟਾ ਇਕੱਠਾ ਕਰਕੇ ਦਿੱਤਾ ਕਿ ਇਹ ਸਭ ਤੋਂ ਵੱਡਾ ਕ੍ਰਿਮੀਨਲ ਆ, ਇਹ ਜਨਤਕ ਹੋਣਾ ਚਾਹੀਦਾ, ਇਹ ਕੌਮ ਵਾਸਤੇ ਬੜਾ ਜ਼ਿਆਦਾ ਘਾਤਕ ਆ। ਕਿਤੇ ਨਾ ਕਿਤੇ ਘਰ 'ਚੋਂ ਹੀ ਕਿਸੇ ਨਾ ਇੱਕ ਬੰਦੇ ਦੇ ਜ਼ਮੀਰ ਜਾਗ ਜਾਂਦਾ, ਜਿਹਦੇ ਨਾਲ ਇਹ ਸਾਰੀਆਂ ਚੀਜ਼ਾਂ ਆਉਂਦੀਆਂ। ਅਤੇ ਅੱਗੇ ਵੀ ਜਿਹੜੇ ਆਪਾਂ ਸਾਧ ਹੁਣ ਦੋ ਸਾਧ ਆਪਾਂ ਥੋੜ੍ਹੇ ਦਿਨਾਂ 'ਚ ਐਕਸਪੋਜ਼ ਕਰਨ ਵਾਲੇ ਹਾਂ, ਉਹਦੇ 'ਚ ਵੀ ਇੱਦਾਂ ਹੀ ਹੋਇਆ ਕਿ ਘਰ ਦਾ ਹੀ ਮੈਂਬਰ ਜਿਹੜਾ ਉਹ ਬਹੁਤ ਜ਼ਿਆਦਾ ਉਹ ਦੁਖੀ, ਉਹਨੇ ਹੀ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਦਿੱਤੀਆਂ, ਉਹਨੇ ਐਕਸਪੋਜ਼ ਕੀਤਾ ਕਿ ਇਹ ਸਿਰੇ ਦਾ ਆਸ਼ਕ ਆ ਅਤੇ ਇਹ ਜਿਹੜਾ ਕੌਮ ਦੇ ਵਿੱਚ ਰਹਿਣ ਦੇ ਬਿਲਕੁਲ ਜ਼ਿਆਦਾ ਲਾਇਕ ਨਹੀਂ ਹੈਗਾ।
ਹੂੰ ਹਰ ਬੰਦੇ ਨੂੰ ਪਤਾ ਹੈ ਕਿ ਇਹ ਜਿਹੜਾ ਫਲਾਨਾ ਸਾਧ ਹੈ ਕ੍ਰਿਮੀਨਲ ਹੈ, ਇਸ ਤਰ੍ਹਾਂ ਇਹਦਾ ਕਿਰਦਾਰ ਕਿਸ ਤਰ੍ਹਾਂ ਦਾ, ਲੋਕਾਂ ਦੇ ਵਿੱਚ ਵਿਚਰਦਾ ਕਿ ਕਿਵੇਂ ਆ। ਅਤੇ ਜੇ ਖਾਸ ਕਰ ਇਹਦੀ ਗੱਲ ਕੀਤੀ ਜਾਵੇ ਤਾਂ ਕੀ ਲੱਗਦਾ ਕਿ ਜਿਹੜਾ ਪ੍ਰਸ਼ਾਸਨ ਹੈ ਜਾਂ ਜਿਹੜੇ ਸਮੇਂ ਦੇ ਅਧਿਕਾਰੀ ਨੇ, ਕੀ ਉਹਨਾਂ ਦੀ ਨਜ਼ਰ ਦੇ ਵਿੱਚ ਨਹੀਂ ਇਹ ਗੱਲਾਂ?
ਸਾਰਿਆਂ ਨੂੰ ਪਤਾ ਹੁੰਦਾ, ਪ੍ਰਸ਼ਾਸਨ ਨੂੰ ਖਾਸ ਕਰਕੇ ਪਤਾ ਹੁੰਦਾ। ਇਹਦੇ 'ਚ ਦੋ ਗੱਲਾਂ ਨੇ। ਇੱਕ ਤਾਂ ਪ੍ਰਸ਼ਾਸਨ ਜਿਹੜਾ ਵਾ ਕੋਈ ਵੀ ਧਾਰਮਿਕ ਮਸਲੇ ਦੇ ਵਿੱਚ ਲੱਤ ਲਾਉਣ 'ਚ ਉਹਨੂੰ ਬੜੀਆਂ ਜ਼ਿਆਦਾ ਦਿੱਕਤਾਂ ਆਉਂਦੀਆਂ, ਡਰਦਾ ਵੀ ਆ।
ਹੂੰ
ਕਾਫੀ ਜ਼ਿਆਦਾ ਅਫਸਰ ਇੱਦਾਂ ਦੇ ਹੁੰਦੇ ਜਿਹੜੇ ਕਹਿੰਦੇ ਉਹ ਨਾ ਯਾਰ ਇਹ ਬਾਬੇ ਦੇ ਨਾਲ ਬੜੀ ਦੁਨੀਆ ਹੋਣੀ ਆ। ਇਹਨਾਂ ਵੱਲੋਂ ਜਦੋਂ ਕੋਈ ਹਰੇਕ ਸਾਧ ਵੱਲੋਂ ਇੱਕ ਨਾ ਇੱਕ ਸਾਲਾਨਾ ਪ੍ਰੋਗਰਾਮ ਕਰਾਇਆ ਜਾਂਦਾ, ਉਹ ਸਾਲਾਨਾ ਪ੍ਰੋਗਰਾਮ ਕਰਾਉਂਦੇ ਆ ਲੋਕਾਂ 'ਤੇ ਅਤੇ ਸ ਪ੍ਰਸ਼ਾਸਨ ਦੇ ਪ੍ਰੈਸ਼ਰ ਬਣਾਉਣ ਲਈ, ਅਤੇ ਉਹ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਇਕੱਠ ਦਿਖਾਉਣਾ ਹੁੰਦਾ। ਉਹ ਇਕੱਠ ਦਿਖਾਉਣ ਲਈ ਇਹ ਲੱਖਾਂ ਰੁਪਈਆ ਖਰਚਦੇ ਆ, ਬੱਸਾਂ ਕਿਰਾਏ 'ਤੇ ਕਰਦੇ ਆ, ਇੱਕ ਮਾਹੌਲ ਕ੍ਰੀਏਟ ਕੀਤਾ ਜਾਂਦਾ, ਭਈਏ ਤੱਕ ਲੈ ਕੇ ਆਉਂਦੇ ਨੇ।
ਹੂੰ
ਮੇਰੇ ਕੋਲ ਲਿਸਟਾਂ ਨੇ।
ਹੂੰ
ਇਹ ਡੱਡੂ ਮਾਜਰਾ ਪਿੰਡ ਪੈਂਦਾ ਅਠੱਤੀ ਅਤੇ ਵੈਸਟ ਦੇ ਲਾਗੇ, ਉੱਥੋਂ ਭਈਏ ਤੱਕ ਮੁੱਲ ਲੈ ਕੇ ਆਏ ਜਾਂਦੇ ਆ ਪ੍ਰੋਗਰਾਮ ਦੇ ਵਿੱਚ, ਸਿਰਫ ਇਕੱਠ ਦਿਖਾਉਣ ਲਈ, ਪ੍ਰੈਸ਼ਰ ਦਿਖਾਉਣ ਲਈ। ਇਹ ਸਾਰੀਆਂ ਚੀਜ਼ਾਂ ਕਰਕੇ ਜਿਹੜਾ ਪ੍ਰਸ਼ਾਸਨ ਆ ਉਹ ਢਿੱਲਾ ਪੈ ਜਾਂਦਾ।
ਹੂੰ
ਪਤਾ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਹੁੰਦਾ। ਜਦੋਂ ਮੇਰੇ 'ਤੇ ਦਰਖਾਸਤਾਂ ਹੁੰਦੀਆਂ ਰਹੀਆਂ ਮਲੋਏ ਥਾਣੇ ਵੀ, ਜਦੋਂ ਵੀ ਮੈਂ ਐਸ ਐਚ ਓ ਨੂੰ ਮਿਲਦਾ ਰਿਹਾ, ਉਹ ਕਹਿੰਦਾ ਯਾਰ ਪਤਾ ਸਾਨੂੰ ਹੈ, ਅਸੀਂ ਕਰ ਕੁਛ ਨਹੀਂ ਸਕਦੇ।
ਹੂੰ
ਇਹਨਾਂ ਨੂੰ ਨੱਥ ਪਾਉਣ ਵਾਸਤੇ ਕੋਈ ਤਗੜਾ ਅਫਸਰ ਚਾਹੀਦਾ ਹੁੰਦਾ, ਕੋਈ ਚੰਗਾ ਜੱਜ ਚਾਹੀਦਾ ਹੁੰਦਾ ਜਿਹੜਾ ਇਹਨਾਂ 'ਤੇ ਨੱਥ ਪਾ ਸਕੇ। ਮਾੜੇ ਮੋਟੇ ਬੰਦੇ ਦੀ ਵੱਸ ਦੀ ਗੱਲ ਨਹੀਂ ਹੁੰਦੀ। ਇੱਕ ਹਵਾ ਹੀ ਇੱਦਾਂ ਦੀ ਬਣਾਈ ਹੁੰਦੀ ਹੈ ਲੋਕਾਂ ਦੇ ਮਨਾਂ ਦੇ ਵਿੱਚ।
ਹੂੰ ਹੂੰ ਸਟੇਜ ਦੇ ਉੱਪਰੋਂ ਲੋਕਾਂ ਦੇ ਵਾਸਤੇ, ਸੰਗਤ ਵਾਸਤੇ ਪ੍ਰੇਰਣਾ ਜਾਰੀ ਕਰਨ ਵਾਲੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਬਾਬਾ ਗੁਲਾਬ ਸਿੰਘ ਦਾ ਜਿਹੜਾ ਪਿਛਲਾ ਰਿਕਾਰਡ ਹੈ ਕੱਢ ਕੇ ਅੱਗੇ ਲੈ ਕੇ ਆਏ ਹੋ, ਅਤੇ ਗੁਲਾਬ ਸਿੰਘ ਕਹਿੰਦੇ ਨੇ ਕਿ ਮੇਰੀ ਖਿਲਾਫਤ ਕਰਨ ਦਾ ਕਾਰਨ ਇਹ ਹੈ ਕਿ ਜਿਹੜਾ ਇੱਕ ਗਰੀਬ ਘਰ ਦਾ ਬੱਚਾ ਹੈ ਉਹ ਇੱਕ ਉੱਭਰ ਕੇ ਅੱਗੇ ਆਇਆ ਹੈ ਔਰ ਉਸਨੇ ਗਰੀਬੀ ਨੂੰ ਦੂਰ ਕੀਤਾ ਹੈ, ਕੇਵਲ ਇਹੀ ਨਹੀਂ ਬਰਦਾਸ਼ਤ ਹੋ ਰਿਹਾ।
ਹੂੰ
ਸਹੀ ਹੈ ਗੱਲ?
ਨਹੀਂ, ਇਹ ਕੋਈ ਦੁਨੀਆ 'ਤੇ ਇਕੱਲਾ ਥੋੜ੍ਹੀ ਹੈ ਜਿਹੜਾ ਗਰੀਬੀ ਤੋਂ ਉੱਠ ਉੱਠ ਕੇ ਆਇਆ ਵਾ।
ਹੂੰ
ਅਸੀਂ ਕੋਈ ਅੰਬਾਨੀ ਦੀਆਂ ਔਲਾਦਾਂ ਥੋੜ੍ਹੀ ਹਾਂ। ਸਾਰੇ ਸਟਰਗਲ ਕਰਦੇ, ਸਾਰੇ ਮਿਹਨਤ ਕਰਦੇ ਆ, ਪਰ ਕੋਈ ਵੀ ਮਿਹਨਤ ਕਰ, ਤੁਸੀਂ ਵੀ ਕਿਹੜਾ ਮੈਨੂੰ ਲੱਗਦਾ ਟਾਟਾ ਦੀ ਔਲਾਦ ਤਾਂ ਨਹੀਂ ਹੋਣੇ, ਠੀਕ ਹੈ।
ਹੂੰ
ਮਿਹਨਤ ਕਰ ਰਹੇ ਹੋ, ਸਟਰਗਲ ਕਰ ਰਹੇ ਹੋ, ਤਾਂ ਹੀ ਇਹ ਸਾਰਾ ਕੁਝ ਕਰ ਰਹੇ ਹੋ ਤੁਸੀਂ। ਕਿਤੇ ਜਾ ਕੇ ਪੱਤਰਕਾਰੀ ਕਰਨਾ ਸੌਖਾ ਨਹੀਂ ਹੈਗਾ, ਬੜਾ ਕੁਛ ਇਹਦੇ 'ਚ ਝੱਲਣਾ ਪੈਂਦਾ।
ਹੂੰ
ਹਰੇਕ ਬੰਦਾ ਸਟਰਗਲ ਕਰਦਾ ਵਾ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਤੁਸੀਂ ਲੋਕਾਂ ਨੂੰ ਜਾ ਕੇ ਅਤੇ ਕਹੋ ਕਿ ਤੁਹਾਡੇ ਘਰ ਦੇ ਥੱਲੇ ਸੋਨਾ ਨੱਪਿਆ ਅਤੇ ਤਿੰਨ ਹਵਨ ਕਰਨੇ, ਸਾਢੇ ਤਿੰਨ ਲੱਖ ਰੁਪਈਆ ਦਿਓ, ਅਤੇ ਜਾਂ ਤੁਸੀਂ ਟੂਣੇ ਕਰਦੇ ਫਿਰੋ, ਜਾਂ ਤੁਸੀਂ ਜਾਅਲੀ ਇੰਸ਼ੋਰੈਂਸਾਂ ਕਰਾਓ, ਜਾਂ ਤੁਸੀਂ ਬਿਟਕੋਇਨ ਦਾ ਕੰਮ ਕਰੋ।
ਹੂੰ
ਇੱਦਾਂ ਤਾਂ ਨਹੀਂ ਹੈ ਨਾ।
ਇਹ ਸਾਰਾ ਕੁਝ ਕੀਤਾ।
ਇਹ ਸਾਰਾ ਕੰਮ ਗੁਲਾਬ ਕਰਦਾ, ਠੀਕ ਹੈ।
ਹੂੰ
ਇਹਦੀ ਰੋਪੜ ਦੀ ਇੱਕ ਬੀਬੀ ਹੈਗੀ ਹੈ ਕਿ ਇਹਦੀ ਬੜੀ ਖਾਸ ਬੀਬੀ ਹੈ, ਉਹਦੇ 'ਤੇ ਆਪਾਂ ਬਸ ਫੇਰ ਇੱਕ ਖੁਲਾਸਾ ਕਰਨ ਜਾ ਰਹੇ ਹਾਂ ਬਿਟਕੋਇਨਾਂ ਦਾ। ਅਤੇ ਉਹ ਸਾਰੇ ਕੰਮ ਇਹ ਆਪ ਕਰਦਾ, ਇਹ ਕਰਦਾ ਕਿਸੇ ਇੱਕ ਗੱਲ 'ਤੇ ਝੂਠਾ ਪਾ ਕੇ ਦੱਸੇ।
ਹੂੰ ਹੂੰ
ਮੈਂ ਤਾਂ ਕਹਿ ਰਿਹਾ ਮੇਰੇ 'ਤੇ ਕੇਸ ਕਰ, ਡੈਫਾਮੇਸ਼ਨ ਕਰ, ਮੇਰੇ 'ਤੇ ਦਰਖਾਸਤ ਦੇ, ਮੈਂ ਇਕੱਲੀ ਇਕੱਲੀ ਗੱਲ ਜਿਹੜੀ ਆ ਕੋਰਟ ਤੱਕ ਵੀ ਪਹੁੰਚਾਵਾਂ ਕਿ ਐਡੇ ਐਡੇ ਵੱਡੇ ਕ੍ਰਿਮੀਨਲ ਨੇ। ਹਰੇਕ ਬੰਦਾ ਗਰੀਬੀ ਤੋਂ ਉੱਠਿਆ ਹੁੰਦਾ, ਪਰ ਸਹੀ ਰਾਹ ਅਪਣਾ ਕੇ ਉੱਠੇ।
ਹੂੰ
ਇਹਦੇ ਨਾਲ ਸਾਡਾ ਲੈਣਾ ਦੇਣਾ ਕੀ ਹੈ? ਠੀਕ ਹੈ, ਇਹਦੇ ਨਾਲ ਹੋਰ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਹੂੰ
ਇਹ ਸਿਰਫ ਇਹੋ ਹੀ ਆ ਕਿ ਇਹ ਸਿਰਫ ਕੌਮ ਨੂੰ ਬਦਨਾਮ ਕਰ ਰਹੇ ਆ। ਉਸ ਤੋਂ ਬਾਅਦ ਇਹ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਸਿੱਖ ਕੌਮ ਦਾ ਪ੍ਰਚਾਰਕ ਹਾਂ।
ਹੂੰ
ਮੈਨੂੰ ਕੋਈ ਇੱਕ ਗੁਰਬਾਣੀ ਦਾ ਸ਼ਬਦ ਦੱਸ ਦੇ ਜਿਹੜਾ ਇਹਨੇ ਗਾਇਆ ਹੋਏ, ਕੋਈ ਇੱਕ ਰਿਕਾਰਡਿੰਗ ਕਰਾਈ ਹੋਏ। ਗਾਣਿਆਂ ਤੋਂ ਸਿਵਾ ਤਾਂ ਗਾਉਂਦਾ ਕੋਈ ਨਹੀਂ।
ਕਦੇ ਇਹਨੇ ਦੱਸੇ। ਉਸ ਤੋਂ ਬਾਅਦ ਮੈਂ ਇੱਕ ਇਹ ਵੀ ਚੈਲੰਜ ਕੀਤਾ ਸੀਗਾ, ਪ੍ਰੈਸ ਕਾਨਫਰੰਸ 'ਚ ਵੀ ਗੱਲ ਕੀਤੀ ਕਿ ਮੈਨੂੰ ਮੇਰਾ ਮੇਰਾ ਸ਼ੱਕ ਦੂਰ ਕਰੇ ਕਿ ਇਹਨੇ ਅੰਮ੍ਰਿਤ ਛਕਿਆ ਜਾਂ ਨਹੀਂ ਛਕਿਆ, ਕਿਉਂਕਿ ਸ਼੍ਰੀ ਸਾਹਿਬ ਵੀ ਥੋੜ੍ਹਾ ਚਿਰ ਪਹਿਲਾਂ ਪਾਉਣੀ ਸ਼ੁਰੂ ਕੀਤੀ ਇਹਨੇ, ਅਤੇ ਜੇ ਥੋੜ੍ਹਾ ਚਿਰ ਪਹਿਲਾਂ ਪਾਉਣੀ ਸ਼ੁਰੂ ਕੀਤੀ ਹੈ ਤਾਂ ਕਿਹੜੀ ਸੰਸਥਾ ਤੋਂ ਅੰਮ੍ਰਿਤ ਛਕਿਆ?
ਹੂੰ
ਠੀਕ ਹੈ ਜੀ, ਜਿੱਥੋਂ ਛਕਿਆ ਬਕਾਇਦਾ ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ ਉਹ ਰਿਕਾਰਡ ਹੁੰਦਾ ਉਸ ਸਮੇਂ ਦਾ, ਪੰਜ ਪਿਆਰਿਆਂ ਦੀ ਹਾਜ਼ਰੀ ਹੁੰਦੀ ਹੈ, ਸਾਰਾ ਕੁਛ ਮੇਨਟੇਨ ਕੀਤਾ ਹੁੰਦਾ, ਪਤਾ ਲੱਗਦਾ ਕਿ ਮੈਂ ਫਲਾਣੀ ਤਰੀਕ ਨੂੰ ਇੱਥੋਂ ਅੰਮ੍ਰਿਤ ਛਕਿਆ, ਲਿਸਟ ਬਣਦੀ ਹੈ ਬਕਾਇਦਾ ਉਹਦੇ ਨਾਲ ਕਿਹੜੇ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ।
ਹੂੰ
ਇਹ ਗੱਲ ਕਲੀਅਰ ਕਰੇ ਕਿ ਸਿੱਖ ਵੀ ਹੈ ਜਾਂ ਨਹੀਂ। ਇਹ ਬਿਲਕੁਲ ਸਿੱਖ ਨਹੀਂ ਹੈਗਾ, ਸਿਰਫ ਤਾਂਤਰਿਕ ਆ।
ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਗੁਲਾਬ ਸਿੰਘ ਨੂੰ ਕੁੱਟਿਆ ਜਾ ਰਿਹਾ, ਕਦੇ ਉਸ ਦੇ ਬਾਰੇ ਪੁਸ਼ਟੀ ਕੀਤੀ?
ਇਹਨੇ
ਕਿੱਥੋਂ ਦੀ ਵੀਡੀਓ, ਕਾਰਨ ਕੀ ਸੀ?
ਉਹ ਜਿਹੜੇ ਬੰਦਿਆਂ ਨੇ ਕੁੱਟਿਆ ਸੀ ਉਹਨਾਂ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ, ਅਤੇ ਉਹ ਗੱਲ ਤਾਂ ਚਲੋ ਪੁਰਾਣੀ ਹੋ ਚੁੱਕੀ ਆ, ਪਰ ਉਦੋਂ ਵੀ ਉਹਨੇ ਇੱਕ ਬੱਚੇ ਨੂੰ ਕਰੰਟ ਲਾਇਆ ਸੀਗਾ ਅਤੇ ਉਦੋਂ ਬਾਅਦ ਫਿਰ ਉਹਨਾਂ ਨੇ ਉਹਦੀ ਸੇਵਾ ਕੀਤੀ।
ਹੂੰ
ਫਿਰ ਇਹ ਇਹਨੇ ਇਹ ਵੀ ਗੱਲ ਕਹੀ ਕਿ ਉਹਨਾਂ ਨੇ ਮੇਰੇ ਤੋਂ ਪੈਸੇ ਲਏ, ਉਹਦੇ ਤੋਂ ਵੀ ਉਹਨਾਂ ਨੇ ਕਿਹਾ, ਕਹਿੰਦੇ ਨਹੀਂ ਬਿਲਕੁਲ ਆਪਾਂ ਇਹਦੇ ਤੋਂ ਕੋਈ ਪੈਸੇ ਨਹੀਂ ਲਏ, ਇੱਦਾਂ ਦਾ ਕੁਛ ਨਹੀਂ ਹੈਗਾ।
ਹੂੰ
ਇਹ ਜਦੋਂ ਵੀ ਕੋਈ ਬੋਲਦਾ ਨਾ ਤਾਂ ਇਹਨਾਂ ਕੋਲ ਇੱਕੋ ਹੀ ਗੱਲ ਹੁੰਦੀ ਹੈ ਕਿ ਉਹ ਬੰਦੇ ਨੇ ਸਾਡੇ ਕੋਲ ਪੈਸੇ ਲਏ ਜਾਂ ਪੈਸੇ ਮੰਗਦਾ ਜਾਂ ਪੈਸੇ ਲਏ ਆ, ਇਹ ਗੱਲਾਂ ਕਰਦੇ ਨੇ ਜਦੋਂ ਵੀ ਕੋਈ ਗੱਲ ਹੁੰਦੀ ਹੈ।
ਹੂੰ
ਅਤੇ ਜੇ ਸਬੂਤ ਮੰਗੀਏ ਤਾਂ ਸਬੂਤ ਇਹਨਾਂ ਕੋਲ ਕੁਛ ਹੁੰਦਾ ਨਹੀਂ। ਹੁਣ ਵੀ ਤਾਂ ਇਹ ਸਾਰੇ ਸਾਧ ਇਹੋ ਕਹਿੰਦੇ ਹਰਮਨ ਸਾਡੇ ਕੋਲ ਪੈਸੇ ਮੰਗਦਾ।
ਹੂੰ
ਮਤਲਬ ਮੈਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਤੁਹਾਡੇ ਕੋਲ ਹੈਗੀ ਹੈ ਅਤੇ ਮੈਨੂੰ ਮੇਰੇ ਪਰਿਵਾਰ ਨੇ ਨਹੀਂ ਦਿੱਤੀ।
ਗੁਲਾਬ ਸਿੰਘ ਦੇ ਨਾਲ ਜਿਹੜੀ ਲੜਕੀ ਦੀ ਫੋਟੋ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਹ ਜਿਹੜੀ ਲੜਕੀ ਦੇ ਨਾਲ ਤੁਹਾਡਾ ਸੰਪਰਕ ਹੁੰਦਾ, ਤੁਸੀਂ ਕਰਦੇ ਹੋ ਜਾਂ ਲੜਕੀ ਤੁਹਾਡੇ ਤੱਕ ਖੁਦ ਅਪਰੋਚ ਕਰਦੀ?
ਇੱਕ ਤਾਂ ਗੁਲਾਬ ਦੀ ਆਪਾਂ ਕੋਈ ਵੀ ਅਸ਼ਲੀਲ ਫੋਟੋ ਨਹੀਂ ਵਾਇਰਲ ਕੀਤੀ।
ਹੂੰ
ਇਹ ਜਿਹੜੀ ਫੋਟੋਆਂ ਆਪਾਂ ਚਲਾਈਆਂ ਸੀਗੀਆਂ ਉਹ ਇੱਕ ਆਪਾਂ ਵੀਡੀਓ ਦੇ ਵਿੱਚ ਦੋ ਕਰੈਕਟਰਾਂ ਦੀ ਗੱਲ ਕੀਤੀ ਸੀ, ਦੋ ਕੁੜੀਆਂ ਦੀ ਗੱਲ ਕੀਤੀ ਸੀਗੀ।
ਹੂੰ ਹੂੰ
ਇੱਕ ਕੁੜੀ ਦੇ ਨਾਲ ਇਹਦੀਆਂ ਫੋਟੋਆਂ ਸੀਗੀਆਂ, ਇੱਕ ਕੁੜੀ ਉਹ ਜਿਹਨੂੰ ਵਰਗਲਾ ਕੇ ਅਤੇ ਜੀਰਕਪੁਰ ਤੋਂ ਲੈ ਕੇ ਆਉਂਦਾ। ਹੁਣ ਇਹ ਗੱਲ ਸੱਚ ਇਹਨੇ ਆਪੇ ਹੀ ਸਾਬਤ ਕਰਤੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ।
ਹੂੰ
ਇਹਨੇ ਉਹਦੇ 'ਚ ਗੱਲ ਕਹੀ ਆ ਕਿ ਜੀਰਕਪੁਰ ਤੋਂ ਜੀ ਕੁੜੀ ਮੈਂ ਲੈ ਕੇ ਆਇਆ ਉਹਨੂੰ ਅਤੇ ਉਦੋਂ ਇੱਥੇ ਆਇਆ ਬਾਬੇ ਸੀਗੇ, ਅਸੀਂ ਉਹਦੀ ਜਾਨ ਬਚਾਈ। ਇਹ ਗੱਲਾਂ ਤੁਸੀਂ ਸੁਣੀਆਂ ਹੋਣਗੀਆਂ ਉਹਦੀ ਪ੍ਰੈਸ ਕਾਨਫਰੰਸ।
ਹੂੰ
ਸੋ ਉਹਦੇ ਨਾਲ ਜਿਹੜਾ ਧੱਕਾ ਹੋਇਆ ਉਹ ਕੁੜੀ ਨੇ ਆਪ ਦੱਸਿਆ, ਆਪ ਬਿਆਨ ਕੀਤਾ, ਮੇਰੇ ਕੋਲ ਉਹਦੀਆਂ ਚੈਟਾਂ ਪਈਆਂ, ਉਹਦੀਆਂ ਕਾਲ ਰਿਕਾਰਡਿੰਗਸ ਪਈਆਂ ਨੇ। ਅਤੇ ਜਿਹੜੀਆਂ ਜਿਹੜੀਆਂ ਜਥੇਬੰਦੀਆਂ ਨੇ ਜਿਹਨੇ ਜਿਹਨੇ ਮੈਨੂੰ ਪੁੱਛਿਆ ਸਾਰਿਆਂ ਨੂੰ ਆਪਾਂ ਦਿਖਾਈਆਂ ਨੇ, ਸੁਣਾਈਆਂ ਵੀ ਨੇ ਕਿ ਅਸਲੀਅਤ ਕੀ ਹੈ।
ਹੂੰ
ਅਤੇ ਇਹ ਸਾਰੀਆਂ ਚੀਜ਼ਾਂ ਆਪ ਹੀ ਸਾਬਤ ਕਰਤੀਆਂ ਇਹਨੇ। ਅਤੇ ਇੱਕ ਉਹਨੇ ਹੋਰ ਬੜਾ ਵੱਡਾ ਝੂਠ ਬੋਲਿਆ ਉੱਥੇ ਪ੍ਰੈਸ ਕਾਨਫਰੰਸ, ਇਹਨੇ ਕਿਹਾ ਜੀ ਉਹ ਕੁੜੀ ਜਿਹੜੀ ਆ ਉਹ ਮੇਰੀ ਮੰਗੇਤਰ ਆ।
ਹੂੰ
ਇੱਕ ਗੱਲ ਇਹ ਹੁੰਦੀ ਆ ਕਿ ਜੇ ਮੰਨ ਲਓ ਕੋਈ ਕੁੜੀ ਇਹਦੀ ਮੰਗੇਤਰ ਆ, ਹੁਣ ਇਹਨਾਂ ਦੀਆਂ ਆਪਸ 'ਚ ਪਰਸਨਲ ਫੋਟੋਆਂ ਸੀ, ਉਹ ਸਾਡੇ ਤੱਕ ਆਈਆਂ ਕਿੱਦਾਂ? ਠੀਕ ਹੈ, ਆਖਰਕਾਰ ਕੁੜੀ ਨੇ ਭੇਜੀਆਂ ਹੋਣਗੀਆਂ ਤਾਂ ਹੀ ਆਈਆਂ ਹੋਣਗੀਆਂ।
ਹੂੰ
ਫਿਰ ਇਹਨੇ ਸਾਰੀ ਕੌਮ ਨੂੰ, ਸਾਰਿਆਂ ਨੂੰ ਬੇਵਕੂਫ ਬਣਾਇਆ ਕਿ ਮੇਰੀ ਮੰਗੇਤਰ ਆ। ਮੰਗੇਤਰ ਦਾ ਮਤਲਬ ਹੁੰਦਾ ਜਿਹਦੇ ਨਾਲ ਉਹਦੀ ਮੰਗਣੀ ਹੋ ਚੁੱਕੀ ਹੋਏ, ਅਤੇ ਮੰਗਣੀ ਤਾਂ ਇਹਨੇ ਪੰਜ ਛੇ ਦਿਨ ਪਹਿਲਾਂ ਕਰਾਈ ਹੈ।
ਠੀਕ ਹੈ, ਜਿਹਦੀ ਸਾਡੇ ਕੋਲ ਵੀਡੀਓ ਅਵੇਲੇਬਲ ਆ, ਇਹ ਤੁਹਾਨੂੰ ਦਿਖਾ ਇਹ ਨਹੀਂ ਪਤਾ ਕੁੜੀ ਨੇ, ਕਿਉਂਕਿ ਇਹ ਜਿਹੜੀ ਸਾਡੇ ਕੋਲ ਵੀਡੀਓ ਹੈ ਨਾ, ਉਹਦੇ 'ਚ ਮੇਕਅਪ ਬਹੁਤ ਜ਼ਿਆਦਾ ਥੱਪਿਆ ਹੋਇਆ ਅਤੇ ਉਹ ਪ- ਪੂਰੀ ਸਹੀ ਪਛਾਣ ਨਹੀਂ ਆਉਂਦੀ।
ਉਸੇ ਲੜਕੀ ਦੇ ਨਾਲ ਹੀ? ਹੂੰ
ਬਾਕੀ ਇੱਕ ਅੱਧੇ ਦਿਨ 'ਚ ਉਹ ਵੀ ਵੀਡੀਓ ਆ ਜੂਗੀ ਪੂਰੀ, ਅਤੇ ਜਿਹਦੇ 'ਚ ਸਾਰਾ ਪਤਾ ਲੱਗ ਜੂਗਾ ਕਿ ਕੁੜੀ ਉਹੀ ਹੈ ਜਾਂ ਕੋਈ ਹੋਰ ਕੁੜੀ ਹੈ।
ਹੂੰ ਜਿਹੜੇ ਲੋਕਾਂ ਦੀ ਤੁਸੀਂ ਖਿਲਾਫਤ ਕਰਦੇ ਹੋ, ਇਹ ਵੀ ਕਿਹਾ ਜਾਂਦਾ ਕਿ ਉਹਨਾਂ ਦੀ ਅਪਰੋਚ ਬਹੁਤ ਵੱਡੀ ਹੈ, ਉਹਨਾਂ ਦਾ ਇੱਕ ਪੋਲੀਟੀਕਲ ਪ੍ਰੈਸ਼ਰ ਮੰਨਿਆ ਜਾਂਦਾ ਹੈ।
ਹੂੰ
ਕੀ ਲੱਗਦਾ ਕਿ ਹਰਮਨ ਨੂੰ ਇਸ ਗੱਲ ਤੋਂ ਡਰ ਨਹੀਂ ਲੱਗਦਾ ਕਿ ਮਰਵਾ ਵੀ ਸਕਦੇ ਆ ਜਾਂ ਇਸ ਤਰ੍ਹਾਂ ਦੀਆਂ ਧਮਕੀਆਂ ਦੇ ਕੇ ਕੋਈ ਹਮਲਾ ਵੀ ਹੋ ਸਕਦਾ ਤੁਹਾਡੇ ਤੇ?
ਹੂੰ ਦੇਖੋ ਜੀ, ਮੈਂ ਇਹ ਚੀਜ਼ ਸਮਝਦਾ ਕਿ ਇਹ ਬੰਦਿਆਂ ਦੀ ਇੰਨੀ ਔਕਾਤ ਨਹੀਂ ਹੈਗੀ ਕਿ ਇਹਨਾਂ ਦੇ ਹੱਥ 'ਚ ਜੰਮਣਾ ਮਰਨਾ ਇਹਨਾਂ ਦੇ ਹੱਥ 'ਚ ਹੈਗਾ।
ਹੂੰ
ਗੁਰੂ ਸਾਹਿਬ ਬੈਠੇ ਆ, ਪਰਮਾਤਮਾ ਸਾਰਾ ਕੁਛ ਕਰਨ ਵਾਲਾ, ਉਹੀ ਮਾਰਨ ਵਾਲਾ ਅਤੇ ਉਹੀ ਜੰਮਣ ਵਾਲਾ, ਅਤੇ ਇਹ ਜੋ ਮਰਜ਼ੀ ਕਰ ਲੈਣ, ਗੋਲੀ ਮਾਰ ਸਕਦੇ ਆ, ਜੋ ਮਰਜ਼ੀ ਕਰ ਸਕਦੇ ਆ, ਪਰ ਉਹ ਵੀ ਇਹਨਾਂ ਦੇ ਹੱਥ 'ਚ ਨਹੀਂ ਹੈਗਾ। ਪਰਮਾਤਮਾ ਦਾ ਜਿੱਦਣ ਹੁਕਮ ਹੋਏਗਾ ਉੱਦਣ ਵੱਜ ਜੂਗੀ। ਉਹ ਇਹਨਾਂ ਦੀ ਔਕਾਤ ਨਹੀਂ ਹੈਗੀ। ਪੋਲੀਟੀਕਲ ਅਪਰੋਚ ਇਹਨਾਂ ਦੀ ਬਥੇਰੀ ਹੈ। ਇਹ ਜਿਹੜੇ ਸਾਧ ਨੇ, ਇਹ ਜ਼ਿਆਦਾਤਰ ਸਾਧ ਜਿਹੜੇ ਆ ਸਾਡੇ ਵਿੱਚ ਛੱਡੇ ਗਏ ਨੇ।
ਹੂੰ
ਸਰ ਸਰਕਾਰਾਂ ਵੱਲੋਂ ਜ਼ਿਆਦਾਤਰ ਸਾਧ ਛੱਡੇ ਗਏ ਆ। ਜਿਹੜੇ ਸਰਕਾਰੀ ਨਹੀਂ ਆ, ਉਹ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਅਤੇ ਉਹਨਾਂ 'ਤੇ ਅੱਜ ਤੱਕ ਕਿਸੇ ਨੇ ਉਂਗਲ ਵੀ ਨਹੀਂ ਚੱਕੀ। ਉਹ ਜਨਾਨੀਬਾਜ਼ ਵੀ ਨਹੀਂ ਹੈਗੇ, ਉਹ ਕੌਮ ਪ੍ਰਤੀ ਆਪਣੀ ਸੇਵਾ ਵਧੀਆ ਨਿਭਾ ਰਹੇ ਆ।
ਹੂੰ
ਉਹ ਸੋਸ਼ਲ ਮੀਡੀਆ ਤੋਂ ਦੂਰ ਨੇ, ਆਪਣੀਆਂ ਸੇਵਾਵਾਂ ਚੰਗੀਆਂ ਦੇ ਰਹੇ ਆ। ਇਹ ਜਿਹੜੇ ਸਾਧ ਨੇ, ਇਹ ਸਾਰੇ ਸਰਕਾਰੀ ਸੰਤ ਨੇ, ਇਹ ਸਾਡੇ ਵਿੱਚ ਛੱਡੇ ਗਏ ਨੇ। ਇਹਨਾਂ ਦੇ ਵਿੱਚ ਕਾਫੀ ਬੰਦੇ ਇੱਦਾਂ ਦੇ ਆ ਕਿ ਇੱਕ ਮੈਂ ਸੰਸਥਾ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹਦੇ ਮੈਂਬਰ ਨੇ।
ਹੂੰ
ਠੀਕ ਹੈ ਜੀ। ਇਹ ਅੱਗੇ ਅੱਗੇ ਜਾ ਕੇ ਬੜੇ ਖੁਲਾਸੇ ਕਰਨ ਵਾਲੇ ਆ। ਜਿੱਦਾਂ ਜਿੱਦਾਂ ਟਾਈਮ ਆਈ ਜਾਏਗਾ, ਉੱਦਾਂ ਉੱਦਾਂ ਆਪਾਂ ਇਹਨਾਂ ਦੇ ਸਾਰਿਆਂ ਦੇ ਪੱਤੇ ਖੋਲ੍ਹੀ ਜਾਵਾਂਗੇ। ਅਤੇ ਪ੍ਰੈਸ਼ਰ ਆਉਂਦਾ ਪੋਲੀਟੀਕਲੀ, ਫੋਨ ਕਰਾਉਂਦੇ ਨੇ। ਮੇਰੇ ਕੋਲ ਬੜੇ ਲੀਡਰਾਂ ਦੀਆਂ ਕਾਲ ਰਿਕਾਰਡਿੰਗਸ ਪਈਆਂ ਨੇ, ਜਿਹੜੇ ਕਹਿੰਦੇ ਕਿ ਯਾਰ ਕੋਈ ਨਹੀਂ, ਤੇਰੇ ਨਾਲ ਬਹਿ ਕੇ ਸਮਝੌਤਾ ਕਰ ਲੈਂਦੇ ਹਾਂ, ਦੱਸ ਕਿੱਦਾਂ ਕਰਨਾ, ਤੂੰ ਦੱਸ ਕਿੱਦਾਂ ਮੁੱਕਦੀ, ਜਿੱਦਾਂ ਤੂੰ ਕਹੇਂਗਾ ਉੱਦਾਂ ਕਰ ਲਾਂਗੇ।
ਹੂੰ
ਬੜੇ ਫੋਨ ਇੱਦਾਂ ਦੇ, ਕਾਲ ਰਿਕਾਰਡਿੰਗਾਂ। ਇੱਥੋਂ ਤੱਕ ਕਿ ਸਾਧਾਂ ਨੂੰ ਬਚਾਉਣ ਵਿੱਚ ਕਈ ਪੰਥਕ ਜਥੇਬੰਦੀਆਂ ਦੇ ਜਿਹੜੇ ਵਧੀਆ ਅਹੁਦੇਦਾਰ ਨੇ, ਉਹ ਵੀ ਫੋਨ ਕਰਦੇ ਆ।
ਹੂੰ
ਇਹ ਪ੍ਰਿਤਪਾਲ ਸਿੰਘ ਜਦੋਂ ਖੋਲ੍ਹਿਆ ਅਤੇ ਦੋ ਇੱਦਾਂ ਦੀਆਂ ਸ਼ਖਸੀਅਤਾਂ ਦੇ ਫੋਨ ਆਏ, ਮੈਂ ਹਜੇ ਨਾਂ ਨਹੀਂ ਲੈਣਾ ਉਹਨਾਂ ਦਾ, ਜਿਨ੍ਹਾਂ ਨੂੰ ਮੈਂ ਆਪਣੀਆਂ ਨਜ਼ਰਾਂ 'ਚ ਬਹੁਤ ਵਧੀਆ ਸਮਝਦਾ ਸੀ, ਅਤੇ ਉਹਨਾਂ ਨੇ ਬੜੀ ਉਹਨਾਂ ਨੇ ਕਿਹਾ ਕਿ ਨਹੀਂ ਨਹੀਂ, ਸਾਨੂੰ ਪਤਾ ਬਾਬਾ ਚੋਰ ਹੈ, ਪਰ ਆਪਾਂ ਇਸ ਮਸਲੇ ਨੂੰ ਇੱਥੇ ਮੁਕਾ ਦੇਣਾ, ਕੋਈ ਗੱਲ ਨਹੀਂ, ਸਾਡਾ ਉਹਦੇ ਨਾਲ ਚੰਗਾ ਲਿਹਾਜ਼।
ਪੰਥਕ ਆਗੂਆਂ ਦੀ ਸਪੋਰਟ ਹੈ।
ਹਾਂਜੀ ਹਾਂਜੀ ਹੈਗੀ ਆ, ਬਹੁਤਿਆਂ ਦੀ ਨਹੀਂ ਪਰ ਕਾਫੀ ਪੰਥਕ ਜਥੇਬੰਦੀਆਂ ਨੇ, ਆਗੂਆਂ ਨੇ ਕਿਹਾ ਵਾ ਕਿ ਆਪਾਂ ਤੇਰੇ ਨਾਲ ਆ।
ਹੂੰ ਹੂੰ
ਪਰ ਮੈਂ ਸਮਝਦਾ ਕਿ ਉਹਨਾਂ ਦੇ ਇੱਦਾਂ ਕਹਿਣ ਦੇ ਨਾਲ ਨਾਲ ਹੋਣ ਦਾ ਕੋਈ ਮਤਲਬ ਨਹੀਂ ਬਣਦਾ। ਤੁਸੀਂ ਸਾਥ ਦੇਣਾ, ਉਹਨਾਂ 'ਤੇ ਕਾਰਵਾਈ ਕਰੋ, ਕਿਉਂਕਿ ਕੌਮ ਨੇ ਤੁਹਾਨੂੰ ਇੱਕ ਵਧੀਆ ਅਹੁਦੇ ਦਿੱਤੇ ਆ, ਸਤਿਕਾਰ ਕਮੇਟੀਆਂ ਨੂੰ ਵਧੀਆ ਅਹੁਦੇ ਦਿੱਤੇ ਆ।
ਹੂੰ
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਪਾਵਰ ਹੈ ਸਾਡੀ, ਅਤੇ ਉਹ ਇੱਦਾਂ ਕਹਿਣ ਦੇ ਨਾਲੋਂ ਸਗੋਂ ਮੈਂ ਕਹਿੰਦਾ ਕਿ ਜੇ ਉਹ ਕਾਰਵਾਈ ਕਰਨ ਤਾਂ ਉਹ ਜ਼ਿਆਦਾ ਵਧੀਆ ਰਹੂਗਾ।
ਹੂੰ ਹੂੰ
ਕੌਮ ਵੀ ਅੱਗੇ ਉਹਨਾਂ ਦਾ ਵੀ ਅੱਗੇ ਕੋਈ ਨਾ ਕੋਈ ਉਹਨਾਂ ਨੂੰ ਲੱਭ ਜਾਏਗਾ ਕਿ ਇਸ ਟਾਈਮ ਜਿਹੜੇ ਵੀ ਸਾਡੇ ਪ੍ਰਚਾਰਕ ਨੇ ਉਹ ਚੰਗੇ ਨੇ, ਕੌਮ ਪ੍ਰਤੀ ਇਮਾਨਦਾਰ ਨੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਹਰਮਨ ਸਿੰਘ ਬਾਜਵਾ ਦੇ ਨਾਲ ਗੱਲਬਾਤ ਕੀਤੀ ਹੈ ਤੇ ਖਾਸ ਕਰ ਉਹਨਾਂ ਨੇ ਇੱਕ ਵੱਡਾ ਮਸਲਾ ਉਠਾਉਣ ਦਾ ਜਿਹੜਾ ਬੀੜਾ ਚੱਕਿਆ ਹੋਇਆ, ਤੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਕੁਝ ਅਜਿਹੀਆਂ ਵੱਡੀਆਂ ਮੰਨੀਆਂ ਜਾਂਦੀਆਂ ਸ਼ਖਸੀਅਤਾਂ ਨੂੰ ਸਮਾਜ ਦੇ ਸਾਹਮਣੇ ਉਜਾਗਰ ਕਰ ਦਿੱਤਾ ਹੈ, ਤੇ ਉਜਾਗਰ ਹੋਣ ਤੋਂ ਬਾਅਦ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਔਰ ਜਿਹੜੇ ਲੋਕ ਕਿਤੇ ਨਾ ਕਿਤੇ ਅੱਖਾਂ ਮੀਚ ਕੇ ਉਹਨਾਂ ਦੇ ਉੱਪਰ ਵਿਸ਼ਵਾਸ ਕਰਦੇ ਸਨ, ਤੇ ਉਹਨਾਂ ਦੇ ਵਿੱਚ ਵੀ ਇੱਕ ਵੱਡੀ ਅਵੇਅਰਨੈਸ ਹਰਮਨ ਸਿੰਘ ਬਾਜਵਾ ਨੇ ਲਿਆਂਦੀ ਹੈ। ਤੇ ਭਵਿੱਖ ਦੇ ਵਿੱਚ ਵੀ ਯਤਨਸ਼ੀਲ ਰਹਾਂਗੇ ਕਿ ਜਿਸ ਤਰੀਕੇ ਦੇ ਸਮਾਜ ਦੇ ਵਿੱਚ ਰਾਜਨੀਤਿਕ, ਧਾਰਮਿਕ ਮਸਲੇ ਉਠਾਏ ਜਾ ਰਹੇ ਨੇ, ਉਹਨਾਂ ਦੇ ਬਾਬਤ ਇੱਕ ਐਨਾਲਿਸਿਸ ਕਰਕੇ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹੀਏ। ਧੰਨਵਾਦ।